ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਮੰਨਿਆ ਤੁਸੀਂ ਬਹੁਤ ਵਧੀਆ ਕਲਾਕਾਰ ਹੋ, ਤੁਸੀਂ ਇੱਕ ਮੰਝੇ ਹੋਏ ਕਲਾਕਾਰ ਹੋ, ਕਮਾਲ ਦੀ ਐਕਟਿੰਗ ਕਰ ਲੈਂਦੇ ਹੋ, ਪਰ ਇੰਨੀ ਕਲਾਕਾਰੀ, ਇੰਨੀ ਡਰਾਮੇਬਾਜ਼ੀ ਤੁਸੀਂ ਹੜ੍ਹਾਂ 'ਚ ਨਾ ਕਰੋ। ਹੁਣ ਆਹ ਸੀਨ ਤੁਸੀਂ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੱਲ੍ਹ ਫਿਰੋਜ਼ਪੁਰ ਦੇ ਵਿੱਚ ਆਏ ਔਰ ਇੱਕ ਬੀਬੀ ਦੇ ਗਲ ਲੱਗ ਕੇ ਮੁੱਖ ਮੰਤਰੀ ਰੋਏ, ਉਹ ਬੀਬੀ ਵੀ ਰੋਈ। ਤੇ ਅਸਲੀਅਤ ਕੀ ਆ? ਇਹ ਬੀਬੀ ਆਮ ਆਦਮੀ ਪਾਰਟੀ ਦੇ ਇੱਕ ਆਗੂ ਦੀ ਘਰਵਾਲੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਹ ਬੀਬੀ ਜਿਹੜੀ ਆ, ਇਹਦਾ ਪਿੰਡ ਵੀ ਹੜ੍ਹਾਂ 'ਚ ਨਹੀਂ ਆਇਆ, ਇਹਦਾ ਘਰ ਵੀ ਪਾਸੇ ਹੈ ਔਰ ਇਹ ਬੀਬੀ ਪਾਸੇ ਤੋਂ ਲਿਆਂਦੀ ਗਈ ਸਿਰਫ ਐਕਟਿੰਗ ਕਰਨ ਵਾਸਤੇ। ਦੇਖੋ, ਇਹ ਬੀਬੀ ਦੀ ਤਿਆਰੀ ਵੇਖੋ। ਜਿਹੜੀਆਂ ਹੜ੍ਹਾਂ 'ਚ ਆਈਆਂ ਬੀਬੀਆਂ ਨੇ ਨਾ, ਉਹਨਾਂ ਦੇ ਤਾਂ ਵਾਲ ਖਿੱਲਰੇ ਪਏ ਨੇ, ਹਫ਼ਤਾ ਹਫ਼ਤਾ ਹੋ ਗਿਆ ਉਹਨਾਂ ਤੋਂ ਸਿਰ ਨਹੀਂ ਵਾਹਿਆ ਗਿਆ। ਤੇ ਇਹ ਬੀਬੀ ਦੇ ਤੁਸੀਂ ਕਲਿੱਪ ਗਿਣੋ, ਜਿੰਨੇ ਇਹਨੇ ਕਲਚਰ ਤੇ ਕਲਿੱਪ ਲਾਏ ਨੇ, ਸੂਈਆਂ ਲਾਈਆਂ ਨੇ, ਗਲੇ ਦੇ ਵਿੱਚ ਚੈਨੀਆਂ ਦਿਖ ਰਹੀਆਂ ਨੇ, ਹੱਥਾਂ ਦੇ ਉੱਪਰ ਬੀਬੀ ਦੇ ਘੜੀ ਬੰਨ੍ਹੀ ਹੋਈ ਆ। ਇੰਨੀ ਤਿਆਰੀ ਤਾਂ ਲੋਕ ਕਿਸੇ ਵੱਡੀ ਪਾਰਟੀ 'ਚ ਜਾਣ ਲੱਗਿਆਂ ਕਰਦੇ ਨੇ। ਹੁਣ ਇਹ ਬੀਬੀ ਸੀ ਵਿਚਾਰੀ ਇੱਕ ਆਗੂ ਦੀ ਘਰਵਾਲੀ। ਅੱਛਾ, ਇਹਨੂੰ ਇੰਨਾ ਤਾਂ ਸਿਖਾ ਦਿੱਤਾ ਗਿਆ ਵੀ ਭਾਈ ਆਹ ਐਕਟਿੰਗ ਤੂੰ ਕਰਨੀ ਹੈ, ਪਰ ਇਹ ਨਹੀਂ ਦੱਸਿਆ ਗਿਆ ਵੀ ਤੂੰ ਇੰਨੀ ਤਿਆਰੀ ਨਹੀਂ ਕਰਨੀ। ਹੁਣ ਬੀਬੀ ਨੂੰ ਇੰਜ ਲੱਗਾ ਵੀ ਜਦੋਂ ਮੇਰੇ ਤੇ ਕੈਮਰੇ ਚੱਲਣੇ ਨੇ ਤਾਂ ਫਿਰ ਤਿਆਰੀ ਫੁੱਲ ਹੋਣੀ ਚਾਹੀਦੀ ਆ। ਤਾਂ ਬੀਬੀ ਫਿਰ ਤੁਸੀਂ ਤਿਆਰੀ ਦੇਖੋ, ਤੇ ਬੀਬੀ ਵੀ ਰੋਈ, ਭਗਵੰਤ ਮਾਨ ਸਾਹਿਬ ਵੀ ਉੱਥੇ ਰੋਏ, ਚਾਰ ਚੁਫੇਰੇ ਕੈਮਰੇ ਚੱਲੇ। ਔਰ ਕਿਹੜੇ ਚੈਨਲ ਸੀ ਉੱਥੇ? ਉਹ ਚੈਨਲ ਨੇੜੇ ਨਹੀਂ ਆਉਣ ਦਿੱਤਾ ਗਿਆ ਜਿਨ੍ਹਾਂ ਨੇ ਸਵਾਲ ਕਰਨੇ ਸੀ। ਉਹੀ ਮਾਈਕ ਚੈਨਲਾਂ ਦੇ ਦੇਖੋ, ਜਿਹੜੇ ਚੈਨਲ ਅੱਗੇ ਪਿੱਛੇ ਵੀ ਵਾਹ ਵਾਹ ਕਰਦੇ ਨੇ। ਸੋ ਹੜ੍ਹਾਂ ਦੇ ਵਿੱਚ ਪੰਜਾਬ ਹੜ੍ਹਿਆ ਪਿਆ, ਲੋਕ ਤਪੇ ਪਏ ਨੇ, ਡੁੱਬੇ ਪਏ ਨੇ, ਮੱਚੇ ਪਏ ਨੇ, ਪਰ ਆਹ ਜਿਹੜੀ ਡਰਾਮੇਬਾਜ਼ੀ ਚੱਲ ਰਹੀ ਆ, ਇਹ ਬਿਲਕੁਲ ਗਲਤ ਆ, ਇਹ ਬੰਦ ਹੋਣੀ ਚਾਹੀਦੀ ਆ। ਪਹਿਲੀਆਂ ਸਰਕਾਰਾਂ ਵੇਲੇ ਵੀ ਇਹ ਹੁੰਦਾ ਰਿਹਾ, ਅੱਜ ਵੀ ਹੋ ਰਿਹਾ। ਔਰ ਜਿੱਦਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਆਹ ਫੋਟੋ ਦੇਖੋ, ਥੱਲੇ ਬਹਿ ਕੇ ਤੇ ਚੁਫੇਰੇ ਗਨਮੈਨ ਖੜ੍ਹੇ ਨੇ ਤੇ ਇਹ ਰੋਟੀ ਖਾ ਰਹੇ ਨੇ। ਕੀ ਇਹ ਰਿਐਲਿਟੀ ਹੈ? ਬਿਲਕੁਲ ਮੈਨੂੰ ਲੱਗਦਾ ਕਿ ਇਹ ਸਭ ਦਿਖਾਵਾ ਹੈ। ਜਦੋਂ ਵੀ ਇਹ ਮੰਤਰੀ ਕਿਤੇ ਜਾਂਦੇ ਨੇ ਜਾਂ ਸਿਆਸੀ ਲੀਡਰ ਕਿਤੇ ਜਾ ਰਹੇ ਨੇ, ਇਹਨਾਂ ਸਾਰਿਆਂ ਦੇ ਨਾਲ ਪੰਜ ਪੰਜ, ਚਾਰ ਚਾਰ ਕੈਮਰਾਮੈਨ ਨਾਲ ਨੇ। ਨੋਟ ਕਰ ਲਓ, ਜਿੱਥੇ ਮਰਜ਼ੀ ਕੈਮਰਾਮੈਨ ਲੈ ਕੇ ਜਾਂਦੇ ਨੇ, ਸਾਰੇ ਐਂਗਲ ਤੋਂ ਕੈਮਰੇ ਚੱਲ ਰਹੇ ਹੁੰਦੇ ਨੇ। ਔਰ ਇੱਥੋਂ ਤੱਕ ਮਾਈਕ ਵੀ ਇਹਨਾਂ ਦੇ ਇੱਥੇ ਹੁਣ ਪਹਿਲਾਂ ਤੋਂ ਲੱਗਾ ਹੁੰਦਾ ਤਾਂ ਕਿ ਕੈਮਰਿਆਂ 'ਚ ਆਵਾਜ਼ ਸਹੀ ਆਵੇ। ਤੇ ਉੱਥੇ ਫਿਰ ਜਾ ਕੇ ਸਪੈਸ਼ਲ ਵੀਡੀਓ ਬਣਾ ਕੇ, ਹੁਣ ਸੋਨੀਆ ਮਾਨ ਇਹਨਾਂ ਦੀ ਆਗੂ, ਜਿਹੜੀ ਕਿਸਾਨਾਂ ਮਜ਼ਦੂਰਾਂ ਨੂੰ, ਜਿਨ੍ਹਾਂ ਦਾ ਕੰਮ ਹੀ ਗੱਟੇ ਭਰਨਾ ਤੇ ਕਹੀਆਂ ਚਲਾਉਣਾ ਹੈ, ਜਿਵੇਂ ਉਹਨਾਂ ਨੂੰ ਉਹ ਕਹੀਆਂ ਨਾਲ ਗੱਟੇ ਭਰਨ ਦੀ ਟ੍ਰੇਨਿੰਗ ਦੇ ਰਹੀ ਆ, ਜਿਹਨੇ ਕਦੀ ਕਹੀ ਫੜੀ ਨਹੀਂ, ਜਿਹਨੇ ਕਦੀ ਦਾਤੀ ਫੜੀ ਨਹੀਂ, ਤੇ ਉਹਦੀ ਵੀਡੀਓ ਬਣਾਈ ਜਾ ਰਹੀ ਆ। ਤੇ ਉਹ ਓਵਰ ਐਕਟਿੰਗ, ਐਕਟਿੰਗ 'ਚ ਤਾਂ ਹੋ ਗਈ ਉਹ ਫੇਲ। ਭਗਵੰਤ ਮਾਨ ਸਾਹਿਬ ਤਾਂ ਚੰਗੇ ਐਕਟਰ ਸੀ, ਉਹ ਐਕਟਿੰਗ ਕਰ ਜਾਂਦੇ ਨੇ, ਬਾਅਦ 'ਚ ਫੜੀ ਜਾਂਦੀ ਹੈ। ਪਰ ਜਿਹੜੀ ਐਕਟਿੰਗ ਸੋਨੀਆ ਮਾਨ ਉੱਥੇ ਕਰਦੀ ਐ, ਐਵੇਂ ਐਵੇਂ ਬਾਹਾਂ ਜਿਹੀਆਂ ਮਾਰ ਮਾਰ ਕੇ, ਉਹ ਤਾਂ ਸਾਰਿਆਂ ਨੂੰ ਦਿਖੀ ਜਾਂਦਾ ਹੁੰਦਾ ਵੀ ਓਵਰ ਐਕਟਿੰਗ ਕਰ ਰਹੀ ਆ ਉਹ। ਉਹ ਭਰਾਓ, ਹੱਥ ਬੰਨ੍ਹੇ ਆ, ਐਸੀ ਐਕਟਿੰਗ ਨਾ ਕਰੋ। ਇਹ ਜਾਂਦੇ ਆ ਲੋਕ ਟਰਾਲੀਆਂ ਲੈ ਕੇ, ਜਿਨ੍ਹਾਂ ਦੇ ਮਨਾਂ 'ਚ ਦਰਦ ਆ, ਜਿਹੜੇ ਅਸਲੀ ਪੰਜਾਬ ਨੂੰ ਬਚਾਉਣ ਵਾਲੇ ਨੇ। ਡਰਾਮੇਬਾਜ਼ੀਆਂ ਪਛਾਣੋ ਭਰਾਓ ਔਰ ਦਬੱਲੋ ਇਹਨਾਂ ਨੂੰ, ਇਹ ਜਿਹੜੇ ਡਰਾਮੇਬਾਜ਼ੀਆਂ ਕਰਨ ਆ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਤੁਹਾਡਾ ਤੇ ਤੁਹਾਡੇ ਮੰਤਰੀਆਂ ਦਾ ਕੰਮ ਪਜਾਮੇ ਲਬੇੜ ਕੇ ਫੋਟੋਆਂ ਖਿਚਾਉਣਾ ਨਹੀਂ ਹੈ। ਤੁਹਾਡੇ ਮੰਤਰੀਆਂ ਦਾ ਕੰਮ ਜਾ ਕੇ ਉੱਥੇ ਕਹੀ ਫੜ ਕੇ ਜਾਂ ਗੱਟਾ ਚੁੱਕ ਕੇ ਉੱਥੇ ਸੁੱਟਣਾ ਨਹੀਂ ਹੈ। ਮੰਤਰੀ ਤੇ ਸਰਕਾਰਾਂ ਇਸ ਕੰਮ ਲਈ ਨਹੀਂ। ਇਹ ਕੰਮ ਤਾਂ ਸਾਡੇ ਮਜ਼ਦੂਰ ਭਰਾ, ਕਿਸਾਨ ਭਰਾ ਆਪੇ ਕਰੀ ਜਾਂਦੇ ਨੇ। ਉਹ ਤੁਹਾਡਾ ਕੰਮ ਤਾਂ ਲੋਕਾਂ ਨੂੰ ਰਾਹਤ ਦੇਣਾ। ਤੁਸੀਂ ਮੰਤਰੀ ਹੋ, ਸਰਕਾਰ ਹੋ, ਕੀ ਤੁਸੀਂ ਹੁਣ ਤੱਕ ਕਿਸਾਨਾਂ ਦੀਆਂ ਜਿਹੜੀਆਂ ਤਬਾਹ ਹੋਈਆਂ ਫਸਲਾਂ, ਉਹਦਾ ਮੁਆਵਜ਼ਾ ਐਲਾਨ ਕੀਤਾ? ਜਿਨ੍ਹਾਂ ਦੇ ਪਸ਼ੂ ਮਰੇ, ਜਿਨ੍ਹਾਂ ਦੇ ਘਰ ਡੁੱਬੇ, ਉਹਨਾਂ ਵਾਸਤੇ ਐਲਾਨ ਕੀਤਾ ਵੀ ਇੰਨਾ ਪੈਸਾ ਅਸੀਂ ਦੇਵਾਂਗੇ? ਨਹੀਂ ਕੀਤਾ। ਅਸੀਂ ਜਾਇਜ਼ੇ ਲੈ ਰਹੇ ਹਾਂ, ਅਸੀਂ ਦੌਰੇ ਕਰ ਰਹੇ ਹਾਂ। ਇੱਕ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਮੁੱਖ ਮੰਤਰੀ ਸਾਹਿਬ ਜਾਂ ਕਿਸੇ ਮੰਤਰੀ ਦੇ ਨੇੜੇ ਸਾਰੇ ਲੋਕਾਂ ਨੂੰ ਨਹੀਂ ਜਾਣ ਦਿੱਤਾ ਜਾਂਦਾ। ਸਿਲੈਕਟ ਕੀਤੇ ਹੁੰਦੇ ਆ ਬੰਦੇ, ਚੁਣੇ ਹੁੰਦੇ ਆ ਵੀ ਆਹ ਨੇੜੇ ਨੇੜੇ ਖੜਨਗੇ, ਫਿਰ ਉਹ ਆਹ ਆਹ ਗੱਲਾਂ ਕਰਨਗੇ। ਉਹਨਾਂ ਨੂੰ ਇੱਕ ਮੋਟੀ ਜਿਹੀ ਟ੍ਰੇਨਿੰਗ ਵੀ ਦਿੱਤੀ ਹੁੰਦੀ ਆ। ਪਿਛਲੇ ਦਿਨੀਂ ਮੁੱਖ ਮੰਤਰੀ ਜਦੋਂ ਝੋਨੇ ਲੱਗ ਰਹੇ ਸੀ ਤਾਂ ਲੋਕਾਂ ਕਈਆਂ ਦੀਆਂ ਮੋਟਰਾਂ ਤੇ ਗਏ, ਉੱਥੇ ਜਾ ਕੇ ਗੱਲਾਂ ਬਾਤਾਂ ਕੀਤੀਆਂ ਤੇ ਜਿੰਨੇ ਉਹਨਾਂ ਦੇ ਦੁਆਲੇ ਮੰਜਿਆਂ ਤੇ ਬਿਠਾਏ ਜਾਂਦੇ ਸੀ, ਉਹ ਸਾਰੇ ਤਿਆਰ ਕੀਤੇ ਹੁੰਦੇ ਸੀ। ਜੇ ਆਮ ਕਿਸਾਨਾਂ ਕੋਲ ਜਾਂਦੇ ਤਾਂ ਉਦੋਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿੰਨਾ ਕਿਸਾਨਾਂ 'ਚ ਵਿਰੋਧ ਸੀ ਤੇ ਕੋਈ ਤਾਰੀਫ ਨਹੀਂ ਹੋਣੀ ਸੀ, ਪਰ ਜਿੰਨਿਆਂ ਕੋਲ ਜਾਂਦੇ ਰਹੇ CM ਸਾਹਿਬ, ਉਹ ਸਾਰੇ ਮੈਂ ਕਹਿੰਦਾ ਤਾਰੀਫਾਂ ਦੇ ਐ ਪੁਲ ਬੰਨ੍ਹਦੇ ਰਹੇ, ਦਹੀਂ ਦੇ ਡੋਲੂ ਮਲਦੇ ਰਹੇ। ਕੋਈ ਕਹਿੰਦਾ ਰਿਹਾ ਜੀ ਮੁੱਖ ਮੰਤਰੀ ਸਾਹਿਬ ਪਾਣੀ ਵਾਧੂ ਕਰਤਾ, ਕੋਈ ਕਹਿੰਦਾ ਰਿਹਾ ਜੀ ਬਿਜਲੀ ਵਾਧੂ ਕਰਤੀ। ਇੱਕ ਬੋਲਦਾ ਸੀ, ਕਹਿੰਦਾ ਜੀ ਰੁਜ਼ਗਾਰ ਤਾਂ ਸਾਡੇ ਬੱਚਿਆਂ ਨੂੰ ਤੁਹਾਡੇ ਰਾਜ 'ਚ ਹੀ ਮਿਲਿਆ। ਮਤਲਬ ਕਿਸੇ ਨੇ ਕੋਈ ਸਵਾਲ ਕੀਤਾ ਹੀ ਨਹੀਂ। ਜਿਵੇਂ ਸੱਚੀ ਮੁੱਚੀ ਇਨਕਲਾਬ ਜਿਹੜਾ ਸ਼ਹੀਦ ਭਗਤ ਸਿੰਘ ਹੋਰੀਂ ਚਾਹੁੰਦੇ ਸੀ, ਉਹ ਸਮਾਜਵਾਦੀ ਇਨਕਲਾਬ ਸ਼ਾਇਦ ਆਮ ਆਦਮੀ ਪਾਰਟੀ ਨੇ ਕਰਤਾ ਹੋਵੇ। ਹੁਣ ਜਿਵੇਂ ਭਗਵੰਤ ਮਾਨ ਸਾਹਿਬ ਹੋਰੀਂ ਭੁੰਜੇ ਬਹਿ ਕੇ ਉੱਥੇ ਚਾਹ ਪੀਂਦੇ ਜਾਂ ਰੋਟੀ ਖਾਂਦਿਆਂ ਦੀਆਂ ਫੋਟੋਆਂ ਆ ਰਹੀਆਂ ਨੇ ਤੇ ਚੁਫੇਰੇ ਜਿੰਨੇ ਗਨਮੈਨ ਖੜ੍ਹੇ ਹੁੰਦੇ ਨੇ, ਮੈਨੂੰ ਇਹ ਦੱਸੋ, ਇਹ ਕਿਹੜਾ ਤਰੀਕਾ ਵੀ ਭੁੰਜੇ ਬਹਿਣ ਦਾ? ਸਿਰਫ ਫੋਟੋਆਂ ਖਿਚਾਉਣੀਆਂ। ਮੈਂ ਨਹੀਂ ਕਹਿੰਦਾ ਕਿ ਇੱਕ ਪਾਰਟੀ ਇੰਜ ਕਰਦੀ ਆ, ਮੈਂ ਕਹਿੰਦਾ ਸਾਰੇ ਇੰਜ ਕਰਦੇ ਨੇ। ਕੁਝ ਮੀਡੀਆ ਇਹੋ ਜਿਹਾ ਵੀ ਆ ਜਿਹੜਾ ਇਹਨਾਂ ਕੱਲਿਆਂ ਤੇ ਬੋਲੀ ਜਾਂਦਾ ਤੇ ਦੂਜਿਆਂ ਨੂੰ ਬਚਾਈ ਜਾਂਦਾ। ਵੇਖੋ, ਇਹ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਇਹ ਸਾਰੇ ਸਿਆਸੀ ਲੀਡਰ ਇਸ ਟਾਈਮ ਸਿਰਫ ਸਿਆਸੀ ਰੋਟੀਆਂ ਸੇਕ ਰਹੇ ਨੇ। ਇਹਨਾਂ ਵਾਸਤੇ ਹੜ੍ਹ ਨਹੀਂ ਆਇਆ, ਇਹਨਾਂ ਵਾਸਤੇ ਸਿਆਸੀ ਰੋਟੀਆਂ ਸੇਕਣ ਦਾ ਤੰਦੂਰ ਤਪਿਆ। ਬਿਲਕੁਲ ਕਲੀਅਰ ਹੈ ਗੱਲ। ਇਹ ਤਾਂ ਚਾਹੁੰਦੇ ਨੇ ਐਦਾਂ ਦੇ ਮੌਕੇ ਆਉਣ ਔਰ ਅਸੀਂ ਲੋਕਾਂ 'ਚ ਜਾ ਕੇ ਮੇਮੋ ਠੱਗਣੇ ਬਣ ਸਕੀਏ। ਭੋਲੇ ਜਿਹੇ ਚਿਹਰੇ ਬਣਾ ਕੇ ਜਾ ਰਹੇ ਨੇ, ਜਿਵੇਂ ਬੜਾ ਦਰਦ ਹੁੰਦਾ ਇਹਨਾਂ ਨੂੰ। ਸੋ ਇਸ ਚੀਜ਼ ਨੂੰ ਆਮ ਲੋਕਾਂ ਨੂੰ ਪਛਾਣਨਾ ਚਾਹੀਦਾ ਤੇ ਪਛਾੜਨਾ ਚਾਹੀਦਾ। ਦੇਖੋ, ਪੂਰੇ ਪੰਜਾਬ ਦੇ 1500 ਤੋਂ ਵੱਧ ਪਿੰਡ ਰੁੜ ਗਏ। ਅੱਜ ਪੰਜਾਬ ਸਰਕਾਰ ਨੇ ਇਹ ਐਲਾਨ ਕਰਤਾ ਵੀ ਪੂਰਾ ਸੂਬਾ ਹੜ੍ਹਾਂ ਦੀ ਮਾਰ 'ਚ ਹੈ। ਬਿਲਕੁਲ ਮਾਰ 'ਚ ਹੈ। ਅੱਜ ਜਿਹੜਾ ਮੋਗਾ ਹੈ, ਮੋਗੇ ਦੇ ਵੀ ਸੰਘੇੜਾ ਵਰਗੇ ਜਿਹੜੇ ਪਿੰਡ ਨੇ, ਉਹ ਪਾਣੀ ਦੇ ਵਿੱਚ ਆ ਗਏ ਨੇ। 8-8 ਫੁੱਟ ਪਾਣੀ ਉੱਥੇ ਵੀ ਚੜ ਗਿਆ, ਘਰਾਂ 'ਚ ਵੜ ਗਿਆ ਲੋਕਾਂ ਦੇ ਪਾਣੀ। ਇਸੇ ਤਰ੍ਹਾਂ ਮਾਨਸਾ ਦੇ ਵਿੱਚ ਵੀ ਪਾਣੀ ਜਿਹੜਾ ਉਹ ਆ ਰਿਹਾ। ਪਟਿਆਲਾ, ਸੰਗਰੂਰ ਵਿੱਚ ਵੀ ਘੱਗਰ ਜਿਹੜਾ ਉਹ ਵੱਡੀ ਮਾਰ ਕਰਨ ਵੱਲ ਵਧ ਰਿਹਾ। ਔਰ ਜਿਹੜਾ ਮਾਝਾ, ਇਹ ਤਾਂ ਸਾਰਾ ਬਈ ਡੁੱਬਿਆ ਹੀ ਪਿਆ। ਮਾਝਾ ਤੇ ਦੁਆਬਾ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੇ ਫਿਰੋਜ਼ਪੁਰ, ਇਹ ਤੇ ਫਾਜ਼ਿਲਕਾ, ਇਹ ਤਾਂ ਸਾਰੇ ਪਹਿਲਾਂ ਹੀ। ਹੁਣ ਤੁਸੀਂ ਦੇਖੋ, ਇਹ ਬਜ਼ੁਰਗ ਬਾਪੂ ਜਾ ਰਹੇ ਨੇ, ਇਹ ਅਸਲੀ ਮਦਦ, ਇਹ ਅਸਲੀ ਮਦਦ ਹੈ। ਤੇ ਡਰਾਮੇਬਾਜ਼ੀ ਵੀ ਲੋਕਾਂ ਨੂੰ ਦਿਖਦੀ ਆ, ਅਸਲੀ ਮਦਦ ਵੀ ਦਿਖਦੀ ਆ। ਹੁਣ ਟਰਾਲੀਆਂ ਹੀ ਟਰਾਲੀਆਂ ਇੱਥੋਂ ਲੰਘ ਰਹੀਆਂ ਨੇ। ਆਪਾਂ ਇਸ ਟਾਈਮ ਤਰਨਤਾਰਨ ਹਰੀਕੇ ਤੋਂ ਅੱਗੇ ਖੜੇ ਆ ਔਰ ਮੈਂ ਤੁਹਾਨੂੰ ਆਹ ਸੀਨ ਦਿਖਾਉਣਾ, ਅਸਲੀ ਮਦਦਗਾਰ ਕੌਣ ਨੇ। ਅਸਲੀ ਮਦਦਗਾਰ ਆਹ ਟਰਾਲੀ ਜਾ ਰਹੀ ਆ, ਇਹ ਆ ਅਸਲੀ ਮਦਦ ਕਰਨ ਵਾਲੇ ਲੋਕ। ਇਹ ਕਿਤੇ ਤੁਹਾਨੂੰ ਲੋਕਾਂ 'ਚ ਡਰਾਮੇਬਾਜ਼ੀ ਨਜ਼ਰ ਨਹੀਂ ਆ ਰਹੀ। ਇਹ ਗੱਭਰੂ ਪੰਜਾਬ ਦੇ ਜਾ ਰਹੇ ਨੇ ਮਦਦ ਕਰਨ, ਪਰ ਸਰਕਾਰਾਂ ਮੈਨੂੰ ਲੱਗਦਾ ਸਿਰਫ ਡਰਾਮੇਬਾਜ਼ੀ ਹੀ ਕਰ ਰਹੀਆਂ ਨੇ। ਹਰ ਥਾਂ ਤੇ ਜਾਂਦੇ ਨੇ, ਉੱਥੇ ਆਪਦੇ ਤਿਆਰ ਕੀਤੇ ਔਰਤਾਂ ਮਰਦ ਨੇੜੇ ਆਉਣ ਦਿੱਤੇ ਜਾਂਦੇ ਨੇ ਔਰ ਉਹ ਫਿਰ ਉੱਥੇ ਤਾਰੀਫਾਂ ਕਰਦੇ ਨੇ। ਉਹ ਕਹਿੰਦੇ ਆ ਜੀ ਮੁੱਖ ਮੰਤਰੀ ਸਾਹਿਬ ਕਮਾਲ ਕਰਤੀ, ਮੰਤਰੀ ਸਾਹਿਬ ਤੁਸੀਂ ਬਸ ਸਾਰਾ ਕੁਝ ਕਰਾ ਰਹੇ ਹੋ। ਐਂ ਬਣਾ ਦਿੱਤਾ ਜਾਂਦਾ ਜਿਵੇਂ ਸਾਰਾ ਕੁਝ ਸਰਕਾਰ ਕਰਾ ਰਹੀ ਹੋਵੇ, ਪਰ ਸੱਚਾਈ ਕੀ ਆ? ਤੁਸੀਂ ਪੰਜਾਬ ਦੇ ਲੋਕ ਹੋ, ਆਪਣਾ ਕਮੈਂਟ ਲਿਖ ਕੇ ਦੱਸਿਓ, ਪੰਜਾਬ ਦੇ ਲੋਕ ਸਾਰਾ ਕੁਝ ਕਰ ਰਹੇ ਨੇ ਕਿ ਸਰਕਾਰ? ਜਿੰਨੀਆਂ ਥਾਵਾਂ ਤੇ ਮੈਂ ਗਿਆ, ਸਤਲੁਜ ਦੇ ਬੰਨ੍ਹ ਤੇ, ਹਰੀਕੇ ਪੱਤਨ, ਅਜਨਾਲੇ, ਜਿੱਥੇ ਜਿੱਥੇ ਵੀ ਗਏ ਆ, ਆਮ ਲੋਕ ਆਪਣੇ ਖਰਚੇ ਤੇ ਸਾਰਾ ਕੁਝ ਕਰ ਰਹੇ ਨੇ।
ਟਰਾਲੀਆਂ ਪੱਲਿਓਂ, ਟਰਾਲੀਆਂ 'ਚ ਤੇਲ ਪੱਲਿਓਂ, ਵੋਟਾਂ ਪੱਲਿਓਂ, ਕਹੀਆਂ ਪੱਲਿਓਂ, ਸਾਰਾ ਕੁਝ ਲੋਕ ਕਰ ਰਹੇ ਨੇ। ਔਰ ਉੱਥੇ ਪਹਿਲੀ ਗੱਲ ਤਾਂ ਕੋਈ ਸਰਕਾਰ ਦਾ ਬੰਦਾ ਹੁੰਦਾ ਹੀ ਨਹੀਂ। ਜੇ ਕੋਈ ਆ ਜੇ, ਉਹ ਫਿਰ ਇੱਥੇ ਆਏ ਖੜਾ ਹੁੰਦਾ ਵੀ ਅਸੀਂ ਤਾਂ ਨਿਗਰਾਨੀ ਕਰ ਰਹੇ ਹਾਂ। ਉਹ ਕੋਈ ਲੋੜ ਨਹੀਂ ਨਿਗਰਾਨੀਆਂ ਦੀ, ਸਭ ਪਤਾ ਆ। ਆਮ ਆਦਮੀ ਪਾਰਟੀ ਦੀ ਸੋਨੀਆ ਮਾਨ, ਉਹ ਇੱਕ ਥਾਂ ਤੇ ਕਿਸਾਨਾਂ ਮਜ਼ਦੂਰਾਂ ਨੂੰ ਦੱਸੇ, ਸ਼ਰਮ ਨਹੀਂ ਆਉਂਦੀ, ਕਿਸਾਨਾਂ ਮਜ਼ਦੂਰਾਂ ਨੂੰ ਦੱਸਦੀ ਪਈ ਸੀ ਵੀ ਗੱਟੇ ਕਿਵੇਂ ਭਰਨੇ ਆ, ਮਿੱਟੀ ਨਾਲ ਬੋਰੀਆਂ ਕਿਵੇਂ ਭਰਨੀਆਂ ਆ। ਜੁੜੇ ਹੱਥ ਬੀਬੀ, ਕਦੀ ਕਹੀ ਨੂੰ ਹੱਥ ਲਾਇਆ, ਕਦੀ ਦਾਤੀ ਨੂੰ ਹੱਥ ਲਾਇਆ? ਜਿੰਨਾ ਮੇਕਅਪ ਥੱਪ ਕੇ ਤੁਸੀਂ ਉੱਥੇ ਜਾਂਦੀਆਂ, ਉਹ ਸਭ ਦੇਖ ਰਿਹਾ ਹੁੰਦਾ। ਆਮ ਬੰਦੇ ਨੂੰ ਮੰਤਰੀਆਂ ਦੇ ਨੇੜੇ ਨਹੀਂ ਲੱਗਣ ਦਿੰਦੇ, ਨਾ ਹੀ ਆਮ ਚੈਨਲਾਂ ਨੂੰ, ਵੀ ਕਿਤੇ ਸਵਾਲ ਨਾ ਕਰ ਦੇਣ। ਕੱਲ ਆਮ ਆਦਮੀ ਪਾਰਟੀ ਦੀ ਇੱਕ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਤੇ ਉਹ ਚਲੀ ਗਈ ਦਰਿਆ ਤੇ। ਉੱਥੇ ਇੱਕ ਬਜ਼ੁਰਗ ਬਾਪੂ ਨੇ ਉਹਨੂੰ ਸਵਾਲ ਕਰਤਾ, ਉਹ ਭੜਕ ਉੱਠੀ, ਕਹਿੰਦੀ ਭਜਾਓ ਇੱਥੋਂ ਇਹਨੂੰ, ਆ ਜਾਂਦੇ ਮੂੰਹ ਚੱਕ ਕੇ, ਇਹ ਹੈ ਉਹ ਹੈ, 3600 ਗੱਲ ਉਹਨੇ ਕੀਤੀ ਉਹਨੂੰ। ਨਾਲੇ ਇਹ ਵੀ ਕਿਹਾ ਵੀ ਨਾ ਇਹਨਾਂ ਨੂੰ ਕੋਈ ਜਾਣੇ ਨਾ ਬੁੱਝੇ। ਬੀਬੀ, ਤੂੰ ਬਣ ਗਈ ਐਮਐਲਏ, ਤੈਨੂੰ ਚਾਰ ਜਾਣਨ ਲੱਗ ਪਏ, ਤੇ ਜਿਹੜੇ ਵਿਚਾਰੇ ਐਮਐਲਏ ਨਹੀਂ ਬਣੇ, ਆਮ ਜਨਤਾ ਉਹਨਾਂ ਨੂੰ ਨਹੀਂ ਜਾਣਦਾ ਹੋਣਾ ਤੇਰੇ ਜਿੰਨਾ ਕੋਈ। ਪਰ ਇੰਨਾ ਹੰਕਾਰ ਚੰਗਾ ਨਹੀਂ ਹੁੰਦਾ। ਭਗਵੰਤ ਮਾਨ ਖੁਦ ਕਹਿੰਦੇ ਹੁੰਦੇ ਸੀ, ਅੱਤ ਤੇ ਅੰਤ 'ਚ ਫਰਕ ਸਿਰਫ ਟਿੱਪੀ ਤੇ ਅੱਧਕ ਦਾ ਹੀ ਆ। ਜਿਹੜਾ ਅੱਤ ਕਰਦਾ, ਪਤਾ ਨਹੀਂ ਕਦੋਂ ਅੱਧਕ ਦੀ ਥਾਂ ਤੇ ਟਿੱਪੀ ਲੱਗ ਜਾਂਦੀ ਆ ਤੇ ਉਹਦਾ ਅੱਤ ਦਾ ਅੰਤ ਬਣ ਜਾਂਦਾ। ਸੋ ਅੱਜ ਜਿਸ ਤਰੀਕੇ ਨਾਲ ਇਹ ਸਭ ਕੁਝ ਚੱਲ ਰਿਹਾ, ਇਹ ਠੀਕ ਨਹੀਂ ਹੈਗਾ। ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਇਹ ਜਿਹੜੀ ਉਹਨਾਂ ਦੀ ਐਮਐਲਏ ਬੀਬੀ ਵਰਗੇ ਲੋਕ ਨੇ, ਉਹਨਾਂ ਦੀ ਜ਼ੁਬਾਨ ਨੂੰ ਆਪੇ ਹੀ ਕੰਟਰੋਲ ਕਰ ਲੈਣਾ ਚਾਹੀਦਾ। ਇਹਨਾਂ ਨੇ ਤੁਹਾਡੀ ਰਹਿੰਦੀ ਖੂੰਹਦੀ ਬਾਟੀ 2027 ਚ ਮਾਂਜ ਕੇ ਰੱਖ ਦੇਣੀ ਆ। ਇੱਕ ਪਾਸੇ ਲੋਕ ਮੱਚੇ ਪਏ ਨੇ, ਤਪੇ ਪਏ ਨੇ, ਪੰਜਾਬ ਡੁੱਬਿਆ ਪਿਆ, ਸਰਕਾਰ ਕੀ ਕਰ ਰਹੀ ਆ? ਮੈਨੂੰ ਇਹ ਦੱਸੋ, ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਹੁੰਦੇ ਸੀ ਪਿਛਲੀਆਂ ਸਰਕਾਰਾਂ ਵੇਲੇ ਵੀ ਪ੍ਰਬੰਧ ਤਾਂ ਪਹਿਲਾਂ ਕਰਨੇ ਹੁੰਦੇ ਨੇ। ਹੜ੍ਹ ਜਿੰਨੇ ਮਰਜ਼ੀ ਪਾਣੀ ਆ ਜੇ, ਬਾਰਿਸ਼ ਪੈ ਜੇ, ਜੇ ਬੰਨ ਤਕੜੇ ਕੀਤੇ ਹੋਣ, ਪੱਕੇ ਹੋਣ, ਨਦੀਆਂ ਨਾਲਿਆਂ ਦੀ ਸਫਾਈ ਹੋਵੇ ਤਾਂ ਨਹੀਂ ਬਰਬਾਦੀ ਹੋ ਸਕਦੀ। ਤੇ ਪੁੱਛਣਾ ਚਾਹੁੰਦੇ ਆ, ਫਿਰ ਹੁਣ ਤੱਕ ਕੀਤੇ ਕਿਉਂ ਨਾ? ਕੱਲ ਉਹ ਐਮਐਲਏ ਬੀਬੀ ਟੁੱਟ ਟੁੱਟ ਕੇ ਪਵੇ ਨਾਲੇ ਲੋਕਾਂ ਨੂੰ, ਨਾਲੇ ਉਹ ਆਖੇ ਵੀ 5 ਕਰੋੜ ਰੁਪਈਆ ਹੀ ਬੰਨ ਤੇ ਲਾਤਾ। ਬੀਬੀ, ਜੇ 5 ਕਰੋੜ ਲਾਤਾ ਤਾਂ ਟੁੱਟੀ ਕਿਉਂ ਜਾਂਦਾ 5 ਕਰੋੜ ਤੁਹਾਡਾ? ਹੈਂ, ਕਿਤੇ ਐ ਤਾਂ ਨਹੀਂ ਵੀ ਕਾਗਜ਼ਾਂ 'ਚ 5 ਕਰੋੜ ਲੱਗਾ ਹੋਵੇ ਇਹ ਵੀ ਹੁਣ ਜਾਂਚ ਦਾ ਸਵਾਲ ਬਣ ਗਿਆ, ਕਿਉਂਕਿ 5 ਕਰੋੜ ਲੱਗਾ ਕਿੱਥੇ ਆ? ਅਸੀਂ ਉੱਥੇ ਜਾਵਾਂਗੇ ਬੰਨ ਤੇ, ਵੇਖਾਂਗੇ ਵਾਕਈ 5 ਕਰੋੜ ਰੁਪਈਆ ਲਾਇਆ ਸਰਕਾਰ ਨੇ ਕਿ ਐਵੇਂ ਬੀਬੀ ਬਿਆਨ ਹੀ ਦੇ ਗਈ ਆ ਕਾਗਜ਼ਾਂ 'ਚ ਲਾ ਕੇ। ਦੇਖੋ, ਪਹਿਲਾਂ ਵਾਲੀਆਂ ਪਾਰਟੀਆਂ ਨੇ, ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਕੱਖ ਨਹੀਂ ਕੀਤਾ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ, ਤੇ ਆਮ ਆਦਮੀ ਪਾਰਟੀ ਨੇ ਵੀ ਗੱਲਾਂ ਹੀ ਕੀਤੀਆਂ ਨੇ। ਹੁਣ ਸੈਂਟਰ ਸਰਕਾਰ ਹੈ, ਪ੍ਰਧਾਨ ਮੰਤਰੀ ਮੋਦੀ ਸਾਹਿਬ ਕਹਿੰਦੇ ਜੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਫੋਨ ਤੇ ਗੱਲ ਕੀਤੀ ਹੈ। ਹੁਣ ਫੋਨ ਤੇ ਗੱਲ ਕਰਨ ਨਾਲ ਕੀ ਬਣ ਜੂਗਾ? ਫੋਨ ਤੇ ਗੱਲਾਂ ਕਰਕੇ ਉਹਨਾਂ ਕੀ ਐਲਾਨ ਕੀਤਾ? ਕੋਈ ਐਲਾਨ ਕੀਤਾ ਵੀ ਇੰਨੇ ਹਜ਼ਾਰ ਕਰੋੜ ਪੰਜਾਬ ਨੂੰ ਦੇਵਾਂਗੇ? ਕੋਈ ਐਲਾਨ ਨਹੀਂ ਕੀਤਾ। ਦੇਣਾ ਦੂਣਾ ਇਹਨਾਂ ਨੇ ਕੱਖ ਨਹੀਂਗਾ, ਐਵੇਂ ਹੀਰੋ ਬਣੀ ਜਾਂਦੇ ਨੇ। ਤੇ ਜਿੰਨੇ ਸਿਆਸੀ ਲੀਡਰ ਨੇ ਇਸ ਟਾਈਮ ਪਿੰਡਾਂ 'ਚ, ਇਹ ਜਿਹੜੇ ਮੇਮੋ ਠੱਗਣੇ ਬਣ ਕੇ ਜਾਇਜ਼ੇ ਲੈਣ ਆ ਰਹੇ ਨੇ, ਮੈਂ ਕਹਿੰਦਾ ਲੋਕਾਂ ਨੂੰ ਇਹਨਾਂ ਨੂੰ ਭਜਾਉਣਾ ਚਾਹੀਦਾ। ਯਾਰ, ਕੰਮ ਆਪਾਂ ਆਪ ਕਰਦੇ ਪਏ ਆ, ਸਭ ਕੁਝ ਆਪ ਕਰਦੇ ਪਏ ਆ, ਇਹ ਜਾਇਜ਼ੇ ਲੈਣ ਆਉਂਦੇ ਨੇ, ਇਹ ਜਾਇਜ਼ੇ ਡੁੱਬੇ ਪਏ ਲੋਕਾਂ ਦੇ ਲੈਣ ਆਉਂਦੇ ਨੇ। ਇਹਨਾਂ ਨੂੰ ਪੁੱਛੋ ਇੱਥੇ ਆ ਕੇ ਕੀਤਾ ਕੀ ਤੁਸੀਂ? ਸਰਕਾਰਾਂ ਦਾ ਕੰਮ ਪ੍ਰਬੰਧ ਕਰਨਾ ਤੇ ਰਾਹਤ ਮੁਆਵਜ਼ੇ ਐਲਾਨ ਕਰਨਾ ਹੈ, ਉਹ ਤੇ ਕਰ ਨਹੀਂ ਰਹੇ। ਸੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰੀ ਇਦਾਂ ਦੀਆਂ ਫੋਟੋਆਂ ਨਾ ਖਿਚਾਉਣ, ਹੱਥ ਜੋੜ ਕੇ ਬੇਨਤੀ ਆ। ਇਹ ਸਾਰੀਆਂ ਡਰਾਮੇਬਾਜ਼ੀਆਂ ਚੱਲ ਰਹੀਆਂ, ਲਾ ਕੇ ਕੰਨਾਂ ਨੂੰ ਫੋਨ, ਅਫਸਰਾਂ ਨੂੰ ਮਾਰਨੇ ਦਾਬੇ, ਉਹਦੀਆਂ ਬਣਾਉਣੀਆਂ ਵੀਡੀਓ, ਫਿਰ ਸੋਸ਼ਲ ਮੀਡੀਆ ਤੇ ਪਾਉਣੀਆਂ। ਇਹ ਕੀ ਚੱਲ ਰਿਹਾ ਭਾਈ?